ਅ, ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਦੇਖਣ ਦੇ ਵਿੱਚ ਵੀ ਲੱਗ ਰਿਹਾ ਕਿ ਲਗਭਗ ਇਹ ਦੋ ਢਾਈ ਕਿੱਲੇ ਦੇ ਏਕੜ ਦੇ ਵਿੱਚ ਜਿਹੜੀ ਇਹ ਅੱਗ ਫੈਲੀ ਹੋਊਗੀ ਕੱਲ। ਔਰ ਅ, ਜੋ ਕੁਝ ਸੜਿਆ ਹੈ, ਕੋਈ ਪ੍ਰਸ਼ਾਸਨ ਅਧਿਕਾਰੀ ਆਇਆ, ਕੋਈ ਹੈਲਪ ਤੁਹਾਨੂੰ ਮਿਲੀ ਹੈ?
ਨਹੀਂ ਜੀ, ਇੱਥੇ ਕੱਲ੍ਹ ਤੋਂ, ਮਤਲਬ ਕੱਲ੍ਹ ਇੱਕ ਡੇਢ ਵਜੇ ਤੋਂ ਸਾਡੇ ਇੱਥੇ ਅੱਗ ਲੱਗੀ ਵੀ, ਅੱਜ ਦੂਸਰਾ ਦਿਨ ਹੋ ਗਿਆ, ਹੁਣ ਤੱਕ ਸਾਡੇ ਕੋਲ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਸਾਡੇ ਇੱਥੇ ਜਿੰਨੇ ਵੀ ਕੁੱਪ, ਲੱਕੜਾਂ, ਤੂੜੀ ਦੇ ਜਿੰਨੇ ਵੀ ਛੰਨਾ ਬਣਾਈਆਂ ਹੁੰਦੀਆਂ ਲੋਕਾਂ ਨੇ ਤੂੜੀ ਰੱਖਣ ਵਾਸਤੇ, ਟੋਟਲੀ ਜਲ ਕੇ ਸੁਆਹ ਹੋ ਗਈਆਂ। ਪਸ਼ੂਆਂ ਨੂੰ ਪਾਉਣ ਲਈ ਇੱਕ ਵੀ ਇੱਥੇ ਟੋਕਰੀ ਕਿਸੇ ਕੋਲ ਪਾਉਣ ਨੂੰ ਨਹੀਂ ਇੱਥੇ।
ਅੱਗ ਬੁਝਾਉਣ ਵਾਸਤੇ ਵੀ ਗੱਡੀ ਜਿਹੜੀ ਆ, ਕੋਈ ਪਾਣੀ, ਕੋਈ ਪ੍ਰਬੰਧ ਮੌਕੇ ਤੇ ਪੰਜਾਬ ਵੱਲੋਂ ਕੋਈ ਨਹੀਂ ਹੋਇਆ। ਹਿਮਾਚਲ ਦੀ ਜਿਹੜੀ ਫੈਕਟਰੀ ਹੈਗੀ, ਇੱਕ ਪ੍ਰਾਈਵੇਟ ਫੈਕਟਰੀ, ਉੱਥੋਂ ਗੱਡੀ ਮੰਗਾਣੀ ਪਈ ਹੈ।
ਇੱਥੇ ਕੋਈ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਅਤੇ ਅਸੀਂ ਹਾਰ ਕੇ ਫਿਰ ਸਾਡੇ ਨਾਲ ਹਿਮਾਚਲ ਬਘੇਰੀ ਦੇ ਵਿੱਚ ਅਲਟਰਾ ਟਰੈਕ ਫੈਕਟਰੀ ਲੱਗਦੀ, ਇੱਥੋਂ ਅਸੀਂ ਮਤਲਬ ਫਾਇਰ ਬ੍ਰਿਗੇਡ ਇਹਨਾਂ ਤੋਂ ਫੋਨ ਫੋਨ ਕਰਕੇ ਮੰਗਾਈ, ਤਾਂ ਉਹਨਾਂ ਨੇ ਤਿੰਨ ਗੱਡੀਆਂ ਇੱਥੇ, ਮਤਲਬ ਤਿੰਨ ਵਾਰ ਭਰ ਕੇ ਗੱਡੀ ਆਈ, ਉਹਨਾਂ ਨੇ ਅੱਗ 'ਤੇ ਕੰਟਰੋਲ ਪਾਇਆ।
ਵੋਟਾਂ ਦਾ ਸਮਾਂ ਲੱਗਦਾ ਨਹੀਂ ਕਿਸੇ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਆਉਣਾ ਚਾਹੀਦਾ ਸੀ ਮੌਕੇ ਤੇ ਜਾਂ ਪ੍ਰਸ਼ਾਸਨ ਨੂੰ ਮੌਕੇ ਤੇ ਪੁੱਜਣਾ ਚਾਹੀਦਾ ਸੀ?
ਅਸੀਂ ਪਾਣੀ ਕਿਸੇ ਨੂੰ ਨਹੀਂ ਵੋਟ, ਸਾਡੇ ਜਿੰਨੇ ਪੱਚੀ ਤੀਹ ਘਰ ਆ, ਅਸੀਂ ਵੋਟ ਹੀ ਨਹੀਂ ਪਾਣੀ, ਨਾ ਸਾਡਾ ਕੁਛ ਹੈਗਾ ਇੱਥੇ।
ਅਸੀਂ ਪਹੁੰਚੇ ਹਾਂ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਚੰਗਰ ਇਲਾਕੇ ਦੇ ਪਿੰਡ ਦੇਣੀ ਵਿਖੇ, ਜਿੱਥੇ ਕੱਲ ਇੱਕ ਵੱਡੀ ਘਟਨਾ ਵਾਪਰੀ ਹੈ। ਇੱਥੇ ਜਿਹੜੀ ਪਿੰਡ ਦੇਣੀ ਦੀ ਐਸੀ ਬਸਤੀ ਹੈ, ਐਸੀ ਭਾਈਚਾਰਾ ਹੈ, ਉਹਨਾਂ ਦੀ ਬਸਤੀ ਦੇ ਨਾਲ ਜਿੱਥੇ ਉਹਨਾਂ ਦੇ ਘਾਹ ਕੱਖ ਦੇ ਤੂੜੀ ਦੇ ਕੁੱਪ ਲੱਗੇ ਹੋਏ ਸੀ, ਉੱਥੇ ਅਚਾਨਕ ਕੱਲ ਦੁਪਹਿਰੇ ਲਗਭਗ ਬਾਰਾਂ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜਾ ਏ ਉਹਨਾਂ ਦੇ ਪਸ਼ੂਆਂ ਦੀ ਤੂੜੀ, ਪਿੰਡ ਵਾਲਿਆਂ ਦੇ ਦੱਸਣ ਅਨੁਸਾਰ ਤੀਹ ਤੋਂ ਪੈਂਤੀ ਜਿਹੜੇ ਇੱਥੇ ਤੂੜੀ ਦੇ ਕੁੱਪ ਲੱਗੇ ਹੋਏ ਸੀ, ਇਸ ਤੋਂ ਇਲਾਵਾ ਉਹਨਾਂ ਦੀਆਂ ਲੱਕੜਾਂ ਸੀਗੀਆਂ ਜਿਸ ਦੇ ਨਾਲ ਉਹ ਆਪਣੇ ਘਰਾਂ ਦੇ ਵਿੱਚ ਚੁੱਲ੍ਹੇ ਬਾਲਦੇ ਸੀ, ਉਹ ਸਾਰਾ ਕੁਝ ਜਿਹੜਾ ਸੜ ਕੇ ਸੁਆਹ ਹੋ ਗਿਆ। ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿਸ ਕਦਰ ਉਹ ਜਿਹੜਾ ਹਲੇ ਤੱਕ ਵੀ ਜਿਹੜੀ ਅੱਗ ਆ, ਉਹ ਕੱਲ ਜਿਹੜੀ ਅੱਗ ਇੱਥੇ ਥਾਂ ਤੇ ਲੱਗੀ ਸੀ, ਹਲੇ ਵੀ ਧੁਖਦੀ ਪਈ ਹੈ। ਤੇ ਪਿੰਡ ਵਾਸੀਆਂ ਦਾ ਰੋਸ ਇਹ ਵੀ ਹੈ ਕਿ ਵੋਟਾਂ ਦੇ ਦਿਨ ਹੈ, ਪਹਿਲੀ ਜੂਨ ਨੂੰ ਜਿਹੜੀਆਂ ਪੰਜਾਬ ਹਿਮਾਚਲ ਦੇ ਵਿੱਚ ਲੋਕ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ, ਖਾਸ ਕਰਕੇ ਪੰਜਾਬ ਦੀ ਗੱਲ ਕਰੀਏ ਤਾਂ ਚੋਣਾਂ ਦਾ ਜਿਹੜਾ ਪ੍ਰਚਾਰ ਹੈ ਬੜੇ ਸਿਖਰਾਂ ਤੇ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਕੋਈ ਵੀ ਸਿਆਸੀ ਪਾਰਟੀ ਦਾ ਅਧਿਕਾਰੀ, ਸਿਆਸੀ ਪਾਰਟੀ ਦਾ ਆਗੂ ਜਾਂ ਕੋਈ ਸਰਕਾਰੀ ਅਧਿਕਾਰੀ ਇਹਨਾਂ ਕੋਲ ਕੱਲ੍ਹ ਦਾ ਹਲੇ ਤੱਕ ਨਹੀਂ ਪਹੁੰਚਿਆ। ਇਹ ਗਰੀਬ ਪਰਿਵਾਰ ਹੈ, ਐਸੀ ਭਾਈਚਾਰਾ ਹੈ। ਇਹਨਾਂ ਦਾ ਕਹਿਣਾ ਕਿ ਇਹਨਾਂ ਦੇ ਘਰ ਜਿਹੜੇ ਆ ਉਹ ਇਹਨਾਂ ਤੋਂ ਦੂਰ ਹੈਗੇ ਆ, ਇਹਨਾਂ ਕੋਲ ਜ਼ਮੀਨਾਂ ਘੱਟ ਹੈਗੀਆਂ ਏ, ਇਹਨਾਂ ਨੂੰ ਖੱਡ ਦੇ ਕੰਢੇ ਇਹ ਥਾਂ ਜਿਹੜੀ ਹੈਗੀ ਆ, ਇੱਥੇ ਆਪਣੇ ਪਸ਼ੂਆਂ ਦੀ ਤੂੜੀ ਰੱਖਣ ਲਈ ਇਹਨਾਂ ਵੱਲੋਂ ਕੁੱਪ ਲਗਾਏ ਗਏ ਸੀ। ਅਚਾਨਕ ਅੱਗ ਲੱਗਣ ਕਾਰਨ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਪਰ ਦੇਖਣ ਦੀ ਗੱਲ ਹੈ ਕਿ ਹੁਣ ਤੱਕ ਅੱਜ ਦੂਜਾ ਦਿਨ ਹੈ, ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਸਿਆਸੀ ਆਗੂ ਇੱਥੇ ਨਹੀਂ ਪਹੁੰਚਿਆ। ਗੱਲਬਾਤ ਜ਼ਰੂਰ ਕਰਾਂਗੇ ਪਿੰਡ ਦੇ ਲੋਕਾਂ ਦੇ ਨਾਲ, ਲੋਕ ਹਾਜ਼ਰ ਨੇ ਨਾਲ ਸਾਡੇ।
ਕਿਉਂਕਿ ਇੱਕ ਦੁਖਦਾਂਤ ਜਿਹੜੀ ਘਟਨਾ ਇਹ ਵਾਪਰੀ ਹੈ। ਸਾਡੇ ਨਾਲ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਕੀ ਲੱਗਦਾ ਜਿਹੜੀ ਇਹ ਘਟਨਾ ਵਾਪਰੀ ਹੈ, ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਦੇਖਣ ਦੇ ਵਿੱਚ ਵੀ ਲੱਗ ਰਿਹਾ ਕਿ ਲਗਭਗ ਇਹ ਦੋ ਢਾਈ ਕਿੱਲੇ ਦੇ ਏਕੜ ਦੇ ਵਿੱਚ ਜਿਹੜੀ ਇਹ ਅੱਗ ਫੈਲੀ ਹੋਊਗੀ ਕੱਲ੍ਹ, ਔਰ ਜੋ ਕੁਝ ਸੜਿਆ ਹੈ, ਕੋਈ ਪ੍ਰਸ਼ਾਸਨ ਅਧਿਕਾਰੀ ਆਇਆ, ਕੋਈ ਹੈਲਪ ਤੁਹਾਨੂੰ ਮਿਲੀ ਹੈ?
ਹਾਂਜੀ। ਨਹੀਂ ਜੀ, ਇੱਥੇ ਕੱਲ੍ਹ ਤੋਂ ਮਤਲਬ ਕੱਲ੍ਹ ਇੱਕ ਡੇਢ ਵਜੇ ਤੋਂ ਸਾਡੇ ਇੱਥੇ ਅੱਗ ਲੱਗੀ ਵੀ, ਅੱਜ ਦੂਸਰਾ ਦਿਨ ਹੋ ਗਿਆ, ਹੁਣ ਤੱਕ ਸਾਡੇ ਕੋਲ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਸਾਡੇ ਇੱਥੇ ਜਿੰਨੇ ਵੀ ਕੁੱਪ, ਲੱਕੜਾਂ, ਤੂੜੀ ਦੇ ਜਿੰਨੇ ਵੀ ਛੰਨਾ ਬਣਾਈਆਂ ਹੁੰਦੀਆਂ ਲੋਕਾਂ ਨੇ ਤੂੜੀ ਰੱਖਣ ਵਾਸਤੇ, ਟੋਟਲੀ ਜਲ ਕੇ ਸੁਆਹ ਹੋ ਗਈਆਂ। ਪਸ਼ੂਆਂ ਨੂੰ ਪਾਉਣ ਲਈ ਇੱਕ ਵੀ ਇੱਥੇ ਟੋਕਰੀ ਕਿਸੇ ਕੋਲ ਪਾਉਣ ਨੂੰ ਨਹੀਂ ਇੱਥੇ। ਅਤੇ ਹੁਣ ਤੱਕ ਕੋਈ ਦੂਜ ਦੂਸਰਾ ਦਿਨ ਹੋ ਗਿਆ, ਕੋਈ ਵੀ ਪ੍ਰਸ਼ਾਸਨ ਅਧਿਕਾਰੀ ਸਾਡੇ ਇੱਥੇ ਨਹੀਂ ਪਹੁੰਚਿਆ। ਸਾਡੀ ਐਸੀ ਬਸਤੀ ਹੈ, ਗਰੀਬ ਬਸਤੀ ਹੈ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇੱਥੇ ਆ ਕੇ ਕੁਛ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਇਹ ਲੋਕ ਆਪਣਾ ਪਸ਼ੂਆਂ ਨੂੰ ਘਾਹ ਤੂੜੀ ਖਰੀਦ ਕੇ ਇਹ ਕਰਨ।
ਸਰਪੰਚ ਸਾਹਿਬ, ਲੱਗਦਾ ਨਹੀਂ ਹੈ ਜਿਵੇਂ ਆਪਣੀ ਪਹਿਲਾਂ ਗੱਲ ਹੁੰਦੀ ਸੀ ਕਿ ਅੱਗ ਬੁਝਾਉਣ ਵਾਸਤੇ ਵੀ ਗੱਡੀ ਜਿਹੜੀ ਆ, ਕੋਈ ਪਾਣੀ, ਕੋਈ ਪ੍ਰਬੰਧ ਮੌਕੇ ਤੇ ਪੰਜਾਬ ਵੱਲੋਂ ਕੋਈ ਨਹੀਂ ਹੋਇਆ, ਹਿਮਾਚਲ ਦੀ ਜਿਹੜੀ ਫੈਕਟਰੀ ਹੈਗੀ ਇੱਕ ਪ੍ਰਾਈਵੇਟ ਫੈਕਟਰੀ, ਉੱਥੋਂ ਗੱਡੀ ਮੰਗਾਉਣੀ ਪਈ ਹੈ। ਲੱਗਦਾ ਨਹੀਂ ਹੈ ਜਿਹੜਾ ਲੋਕਲ ਪ੍ਰਸ਼ਾਸਨ ਹੈ, ਸਰਕਾਰਾਂ ਸਮੇਂ-ਸਮੇਂ ਤੇ ਵਾਅਦੇ ਕਰਦੇ ਨੇ ਕਿ ਅਸੀਂ ਸਹੂਲਤਾਂ ਦੇਵਾਂਗੇ, ਪਰ ਅੱਜ ਵੀ ਅਸੀਂ ਜੇ ਕੋਈ ਹੁਣ ਗਰਮੀਆਂ ਦੇ ਦਿਨਾਂ 'ਚ ਅਕਸਰ ਦੇਖਦੇ ਦੇਖਣ ਜਾਂਦਾ ਕਿ ਅੱਗ ਲੱਗ ਜਾਂਦੀਆਂ, ਪਰ ਅੱਗ ਬੁਝਾਉਣ ਵਾਸਤੇ ਸਾਡੇ ਕੋਲ ਏਰੀਏ 'ਚ ਕੋਈ ਕਿਤੇ ਅੱਗ ਬੁਝਾਊ ਕੋਈ ਗੱਡੀ ਹੈ ਨਹੀਂ ਹੈ। ਲੱਗਦਾ ਨਹੀਂ ਪ੍ਰਸ਼ਾਸਨ ਨੂੰ ਕੋਈ ਹੱਲ ਕਰਨਾ ਚਾਹੀਦਾ? ਅਜਿਹੀਆਂ ਘਟਨਾਵਾਂ ਗਰਮੀ ਦੇ ਵਿੱਚ ਆਮ ਵਾਪਰਦੀਆਂ।
ਸਰ, ਮੈਂ ਨਾ ਇੱਥੇ ਚੌਕੀ ਨੂੰ ਵੀ ਸਪੈਸ਼ਲ ਫੋਨ ਕੱਲ੍ਹ ਕਰਿਆ ਤਾ, ਮੁਨਸ਼ੀ ਨੂੰ ਕਰਿਆ ਤਾ ਫੋਨ ਇੱਥੇ, ਲੇਕਿਨ ਉਹਨਾਂ ਨੂੰ ਵੀ ਅੱਗੇ ਤੇ ਅੱਗੇ ਸਾਨੂੰ ਨੰਬਰ ਟਰੇਸ ਕਰਦੇ ਰਹੇ। ਕਿਸੇ ਨੇ ਸਾਨੂੰ ਇਹ ਨਹੀਂ ਕਰਿਆ ਵੀ ਚਲੋ ਅਸੀਂ ਇਹਦੇ ਨਾਲ ਤਰੀਕੇ ਨਾਲ ਭੇਜਦੇ ਆ। ਇੱਥੇ ਹਾਰ ਕੇ ਫਿਰ ਅਸੀਂ ਨਾਲ ਹਿਮਾਚਲ।
ਤੁਸੀਂ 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 ਗੱਲ ਕੀਤੀ ਚੌਕੀ ਥਾਣੇ ਕੀਰਤਪੁਰ ਸਾਹਿਬ ਫੋਨ ਕੀਤਾ ਹੋਣਾ ਤੁਸੀਂ।
ਹਾਂਜੀ ਹਾਂਜੀ।
ਕੀਰਤਪੁਰ ਸਾਹਿਬ ਜੇ ਥਾਣੇ ਫੋਨ ਕੀਤਾ, ਕੋਈ ਪੁਲਿਸ ਅਧਿਕਾਰੀ ਕੋਈ ਵੀ ਨਹੀਂ ਆਇਆ ਇੱਥੇ ਵੀ ਉਸ ਤੋਂ ਬਾਅਦ ਵੀ?
ਇੱਥੇ ਕੋਈ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਅਤੇ ਅਸੀਂ ਹਾਰ ਕੇ ਫਿਰ ਸਾਡੇ ਨਾਲ ਹਿਮਾਚਲ ਬਘੇਰੀ ਦੇ ਵਿੱਚ ਅਲਟਰਾ ਟਰੈਕ ਫੈਕਟਰੀ ਲੱਗਦੀ, ਇੱਥੋਂ ਅਸੀਂ ਮਤਲਬ ਫਾਇਰ ਬ੍ਰਿਗੇਡ ਇਹਨਾਂ ਤੋਂ ਫੋਨ ਫੋਨ ਕਰਕੇ ਮੰਗਾਈ, ਤਾਂ ਉਹਨਾਂ ਨੇ ਤਿੰਨ ਗੱਡੀਆਂ ਇੱਥੇ ਮਤਲਬ ਤਿੰਨ ਵਾਰ ਭਰ ਕੇ ਗੱਡੀ ਆਈ, ਉਹਨਾਂ ਨੇ ਅੱਗ 'ਤੇ ਕੰਟਰੋਲ ਪਾਇਆ ਉਸ ਨਾਲ। ਲੇਕਿਨ ਇੰਨੀ ਦੇਰ ਤੱਕ ਸਭ ਕੁਛ ਜਲ ਕੇ ਸੁਆਹ ਹੋ ਗਿਆ ਉਹ ਤਾਂ। ਸਾਡੀ ਇਹੀ ਮੰਗ ਹੈ ਜੀ, ਸਾਡੇ ਜਿੰਨੀ ਵੀ ਮਤਲਬ ਐਸੀ ਬਸਤੀ ਹੈ, ਜਿਨ੍ਹਾਂ ਦਾ ਜਿੰਨਾ ਵੀ ਨੁਕਸਾਨ ਹੋਇਆ, ਇਹਨਾਂ ਦੀ ਵੱਧ ਤੋਂ ਵੱਧ ਪ੍ਰਸ਼ਾਸਨ ਵੱਲੋਂ ਅਸੀਂ ਕਹਿੰਦੇ ਵੀ ਮਦਦ ਕੀਤੀ ਜਾਵੇ, ਤਾਂ ਜੋ ਇਹ ਆਪਣਾ ਸਾਰਾ ਹੀ ਆਪਣਾ ਪਸ਼ੂਆਂ ਨੂੰ ਤੂੜੀ ਤਾੜੀ ਲਿਆ ਲਿਆ ਸਕਣ। ਬਾਕੀ ਹੋਰ ਛੰਨਾ ਛੁੰਨਾ ਤਾਂ ਚਲੋ ਜਲ ਕੇ ਸੁਆਹ ਹੀ ਹੋ ਗਿਆ ਸਾਰਾ ਹੀ।
ਬਿਲਕੁਲ ਜੀ, ਇੱਕ ਵੱਡਾ ਸਵਾਲ ਵੀ ਇਹਨਾਂ ਨੇ ਖੜਾ ਕਰ ਦਿੱਤਾ ਕਿ ਪੰਜਾਬ ਦੇ ਪ੍ਰਸ਼ਾਸਨ ਨੂੰ ਫੋਨ ਕੀਤੇ ਗਏ, ਪੁਲਿਸ ਨੂੰ ਫੋਨ ਕੀਤੇ ਗਏ, ਕੋਈ ਵੀ ਪੰਜਾਬ ਤੋਂ ਗੱਡੀ ਜਿਹੜੀ ਹੈ ਅੱਗ ਬੁਝਾਊ ਇੱਥੇ ਨਹੀਂ ਪਹੁੰਚੀ। ਆਖਰਕਾਰ ਹਿਮਾਚਲ ਜਿਹੜਾ ਸਰਹੱਦੀ ਨਾਲ ਲੱਗਦਾ, ਉੱਥੇ ਫੈਕਟਰੀ ਲੱਗੀ ਹੋਈ ਆ, ਉਹਨਾਂ ਤੋਂ ਇਹਨਾਂ ਨੂੰ ਪਾਣੀ ਮੰਗਾਉਣਾ ਪਿਆ, ਗੱਡੀ ਪਾਣੀ ਅੱਗ ਤੋਂ ਕੰਟਰੋਲ ਕਰਨ ਵਾਸਤੇ। ਗੱਲਬਾਤ ਜ਼ਰੂਰ ਕਰਾਂਗੇ, ਬਜ਼ੁਰਗ ਨਾਲ ਹੈਗੇ ਨੇ। ਬਜ਼ੁਰਗੋ, ਕੀ ਲੱਗਦਾ ਨੁਕਸਾਨ ਵੱਡਾ ਹੋ ਗਿਆ, ਅ, ਗਰੀਬ ਤਬਕਾ ਹੈ, ਖਾਸ ਕਰਕੇ ਚੰਗਰ ਦਾ ਇਲਾਕਾ ਪੈਂਦਾ, ਤੂੜੀਆਂ ਤਾਂ ਪਹਿਲਾਂ ਨਹੀਂ ਇਸ ਇਲਾਕੇ 'ਚ ਹੁੰਦੀਆਂ, ਪਾਣੀ ਦਾ ਪ੍ਰਬੰਧ ਹੈ ਨਹੀਂ ਹੈ, ਮੁੱਲ ਤੂੜੀਆਂ ਖਰੀਦਣੀਆਂ ਪੈਂਦੀਆਂ, ਪਸ਼ੂਆਂ ਦਾ ਪ੍ਰਬੰਧ ਕਰਨਾ ਪੈਂਦਾ। ਜਿਹੜੀ ਘਟਨਾ ਕੱਲ੍ਹ ਵਾਪਰੀ ਹੈ, ਵੋਟਾਂ ਦਾ ਸਮਾਂ ਹੈ, ਲੱਗਦਾ ਨਹੀਂ ਕਿਸੇ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਆਉਣਾ ਚਾਹੀਦਾ ਸੀ ਮੌਕੇ ਤੇ ਜਾਂ ਪ੍ਰਸ਼ਾਸਨ ਨੂੰ ਮੌਕੇ ਤੇ ਪੁੱਜਣਾ ਚਾਹੀਦਾ ਸੀ?
ਗੱਲ ਇਹ ਹੈ ਜੀ, ਗੱਡੀਆਂ ਮੰਗਾਈਆਂ ਲਾਜ਼ਮੀ ਬਈ ਉਹ ਗੱਡੀਆਂ ਇੱਥੇ ਪਹੁੰਚ ਨਹੀਂ ਸਕੀਆਂ, ਅੱਗ ਭੜਕ ਗਈ ਬਹੁਤ ਜ਼ਿਆਦਾ। ਹੋਰ ਛੱਡ ਕੇ ਉਹਨਾਂ ਪਰੋਂ ਵੀ ਅੱਗ ਪਈ, ਜਿਹੜਾ ਪਾਣੀ ਥਾ ਉਹ ਮੁਕਾਤਾ ਉਹਨਾਂ ਨੇ। ਫਿਰ ਤਾਂ ਉੱਥੇ ਸਾਧਨ ਹੀ ਕੋਈ ਨਹੀਂ ਬਣਿਆ, ਫਿਰ ਤਾਂ ਅੱਗ ਹੀ ਭੜਕ ਗਈ ਸਾਰੀ। ਅਸੀਂ ਬੰਦੇ ਕੋਈ ਨੇੜੇ ਨਹੀਂ ਆ ਸਕੇ, ਜਨਾਨੀਆਂ ਨਹੀਂ ਨੇੜੇ ਆ ਸਕੀਆਂ। ਵੀ ਜਦ ਸਭ ਕੁਝ ਖਤਮ ਹੋ ਗਿਆ, ਹੋਰ ਛੱਡ ਕੇ ਜਿਹੜੀਆਂ ਸੜਕ ਵਿੱਚ ਲੱਕੜੀਆਂ ਰੱਖੀਆਂ ਹੋਈਆਂ ਗਰੀਬਾਂ ਨੇ, ਉਹ ਵੀ ਜਲ ਗਈਆਂ। ਹੋਰ ਇਹ ਤੂੜੀਆਂ ਤਾਂ ਜਲ ਹੀ ਗਈਆਂ, ਛੰਨਾਂ ਵੀ ਤੂੜੀਆਂ ਪਾਈ ਹੋਈਆਂ ਉਹ ਵੀ ਜਲ ਗਈਆਂ। ਹੁਣ ਤਾਂ ਇੱਕ ਟੋਕਰੀ ਵੀ ਸਾਡੇ ਮਾਲ ਵਾਸਤੇ ਹੈ ਨਹੀਂ, ਠੀਕ ਹੈ। ਹੁਣ ਸਾਡੇ ਪਾਸ ਜਗ੍ਹਾ ਥੀ ਨਹੀਂ, ਅਸੀਂ ਨਹੀਂ ਦੂਏ ਪਾਸੇ ਕਰ ਲੈਂਦੇ। ਅਸੀਂ ਇੱਥੇ ਬਸ ਰਹਿੰਦੇ, ਸਾਡਾ ਢੇਰ ਲੱਕੜੂ ਸਭ ਕੁਝ ਇੱਥੇ ਰਹਿੰਦਾ। ਵੀ ਹੁਣ ਅਸੀਂ ਕੁਛ ਸਾਡਾ ਬੇਵਸਾ ਹੈ, ਇਸ ਵਕਤ ਅਸੀਂ ਕੁਛ ਨਹੀਂ ਕਰ ਸਕਦੇ। ਜੋ ਕਰਨਾ ਇਹਨਾਂ ਨੇ ਕਰਨਾ, ਠੀਕ ਹੈ। ਹੋਰ ਸਾਡੇ ਕੇ ਪਾਸ ਜੇ ਜ਼ਮੀਨ ਹੁੰਦੀ ਤਾਂ ਜ਼ਮੀਨ ਦੇ ਵਿੱਚ ਕਿਤੇ ਟਿਕਾਣੇ ਅਸੀਂ ਆਪਣਾ ਟਿਕਾਣਾ ਬਣਾ ਲੈਂਦੇ, ਜਾਂ ਹੈ ਹੀ ਕੱਖ ਨਹੀਂ, ਢੇਰ ਲਾਉਣ ਨੂੰ ਜਗ੍ਹਾ ਹੀ ਨਹੀਂ। ਅਸੀਂ ਇੱਥੇ ਆ ਕੇ ਤੁਹਾਡੀ ਜਗ੍ਹਾ
ਤੇ ਫਿਰ ਜਿਹੜੇ ਢੇਰ ਤੁਸੀਂ ਲਾਏ, ਤੁਸੀਂ ਕਹਿੰਦੇ ਜਗ੍ਹਾ ਨਹੀਂ ਹੈ, ਸਰਕਾਰੀ ਜਗ੍ਹਾ ਕਿ ਤੁਹਾਡੀ ਆਪਣੀ?
ਸਰਕਾਰੀ ਹੈ, ਵੀ ਝੂਠ ਨਹੀਂ ਕਹਿਣਾ ਅਸੀਂ, ਝੂਠ ਦਾ ਕਿਆ ਮਤਲਬ ਜਦ ਸਾਡੀ
ਆਪਣੇ ਸਾਡੇ ਹਰੀਜਨ ਬਸਤੀ ਕੋਲ ਕਿਸੇ ਕੋਲ ਜ਼ਮੀਨ ਨਹੀਂ ਹੈ ਉਰੇ ਜੀ।
ਅੱਛਾ ਜੀ।
ਜਿੰਨੀ ਵੀ ਜ਼ਮੀਨ ਹੈ ਸਰਕਾਰੀ ਹੈ ਜੀ। ਇਹਦੇ ਵਿੱਚ ਕਿਸੇ ਨੂੰ ਵਸਣੇ ਨੂੰ ਥਾਂ ਨਹੀਂ ਹੈ।
ਸਰਕਾਰੀ
ਸਾਡੇ ਜਿੰਨੇ ਵੀ ਪੱਚੀ ਛੱਬੀ ਘਰ ਐਸੀ ਬਸਤੀ,
ਸਰਕਾਰ ਤਾਂ ਕਹਿੰਦੀ ਅਸੀਂ ਪੰਜ ਪੰਜ ਮਰਲੇ ਗਰੀਬਾਂ ਨੂੰ ਦੇ ਦੇ।
ਨਾ ਨਾ ਪੰਜ ਮਰਲੇ ਲੈ ਲੈ ਪੰਜ ਮਰਲੇ
ਪੰਜ ਮੰਨ ਗਿਆ ਜੀ, ਸਾਨੂੰ ਕੋਈ ਉਹ ਨਹੀਂ ਪੁੱਛਦਾ ਉਰੇ ਵੀ ਕਿਆ ਹੋ ਰਿਹਾ, ਕੋਈ ਨਹੀਂ ਹੋ ਰਿਹਾ। ਕੱਲ੍ਹ ਅਚਾਨਕ ਇੱਕ ਵਜੇ ਅੱਗ ਲੱਗੀ, ਉਹਦੇ ਵਿੱਚ ਕੋਈ ਪ੍ਰਸ਼ਾਸਨ ਨਹੀਂ ਉਰੇ ਪੁੱਜਿਆ, ਕਿਸੇ ਨੇ ਸਾਡੀ ਮਦਦ ਨਹੀਂ ਕੀਤੀ, ਕਿਸੇ ਨੇ ਦੇਖਿਆ ਨਹੀਂ ਆ। ਜੋ ਕਿ ਅਸੀਂ ਆਪਣੇ ਟਰੈਕਟਰਾਂ ਨਾਲ ਵੀ ਪਾਣੀ ਲਿਆ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਜੋ ਅੱਗ ਕੰਟਰੋਲ ਨਹੀਂ ਹੋਈ।
ਪਹਿਲਾਂ ਬਾਲਟੀਆਂ ਨਾਲ ਹੁੰਦਾ।
ਫਿਰ ਫਾਈਬਰਾਂ ਵੀ ਮੰਗਾਈਆਂ, ਫਿਰ ਵੀ ਕੋਈ ਵੀ ਕੰਟਰੋਲ ਨਹੀਂ ਅੱਗ ਹੋਈ। ਜੋ ਕੱਲ੍ਹ ਤੇ ਅੱਜ ਤੇ ਅੱਜ ਵੀ ਅੱਗ ਚੱਲ ਰਹੀ ਹੈ, ਜੋ ਅੱਜ ਤਾਈਂ ਕੋਈ ਪ੍ਰਸ਼ਾਸਨ ਉਰੇ ਪੁੱਜਿਆ ਨਹੀਂ ਹੈ।
ਬੜੀ ਦੁਖਦਾਇਕ ਜਿਹੜੀ ਖਬਰ ਹੈਗੀ ਆ ਇਹ, ਅ, ਖਾਸ ਕਰਕੇ ਪਿੰਡ ਦੇਣੀ ਚੰਗਰ ਇਲਾਕੇ ਦਾ ਪਿੰਡ ਹੈਗਾ ਆ। ਖਾਸ ਕਰਕੇ ਔਰਤਾਂ ਨਾਲ ਜ਼ਰੂਰ ਨੇ ਸਾਡੇ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਔਰਤਾਂ ਹੀ ਘਰ ਦਾ ਜਿਹੜਾ ਚੁੱਲ੍ਹਾ ਚੌਂਕਾ ਕਰਦੀਆਂ ਨੇ, ਕਿਉਂਕਿ ਜਿਹੜੀ ਘਟਨਾ ਕੱਲ੍ਹ ਹੋਈ ਹੈ। ਮਾਤਾ ਜੀ, ਕੀ ਲੱਗਦਾ ਜਿਸ ਤਰੀਕੇ ਨਾਲ ਅੱਗ ਲੱਗੀ ਹੈ, ਹਲੇ ਵੀ ਅੱਗ ਅਸੀਂ ਦੇਖ ਸਕਦੇ ਹਾਂ ਢੇਰਾਂ ਦੀ ਤੂੜੀਆਂ ਦੀ ਅੱਗ ਜਿਹੜੀ ਆ ਉਹ ਸੁਲਗ ਰਹੀ ਹੈ, ਅ, ਕੋਈ ਅ, ਮਦਦ ਮਿਲੀ ਹੈ ਕਿ ਨਹੀਂ ਮਿਲੀ ਹੁਣ?
ਨਹੀਂ ਮਿਲੀ ਵੀਰ ਜੀ, ਨਹੀਂ ਮਿਲੀ ਸਾਨੂੰ ਮਦਦ। ਸਾਡਾ ਸਭ ਕੁਝ ਜਲ ਗਿਆ ਜੀ। ਸਾਨੂੰ ਵੀ ਢੇਰ ਲਾਉਣ ਦੀ ਜਗ੍ਹਾ ਵੀ ਨਹੀਂ ਹੈਗੀ ਵੀ ਕਿੱਥੇ ਲਾਈਏ।
ਹੁਣ ਜਿਹੜੇ ਅੱਗ ਲੱਗੀ ਹੋਈ ਹੈ, ਜਿਹੜੀ ਸੁਲਗ ਰਹੀ ਹੈ ਅੱਗ, ਇਹ ਢੇਰਾਂ ਨੂੰ ਲੱਗੀ ਹੈ, ਤੂੜੀਆਂ ਨੂੰ ਲੱਗੀ ਕਿ?
ਹਾਂਜੀ, ਤੂੜੀਆਂ ਨੂੰ ਲੱਗੀ ਵੀ ਜੀ, ਤੂੜੀਆਂ ਨੂੰ ਵੀ ਲੱਗੀ, ਢੇਰਾਂ ਨੂੰ ਵੀ ਲੱਗੀ ਵੀ ਹੈ। ਹਾਂ, ਸਭ ਕੁਝ ਇੱਥੇ ਰੱਖਦੇ ਅਸੀਂ, ਸਾਡੇ ਤਾਂ ਕੋਈ ਢੇਰ ਲਾਉਣ ਦੀ ਜਗ੍ਹਾ ਵੀ ਨਹੀਂ ਹੈਗੀ ਵੀਰ ਜੀ।
ਪ੍ਰਸ਼ਾਸਨ ਤੋਂ ਮ- ਕੀ ਮੰਗ ਕਰਦੇ ਹੋ ਕਿ ਬ- ਕੋਈ
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਜਗ੍ਹਾ ਮਿਲਾ ਉਰੇ, ਅਸੀਂ ਜਗ੍ਹਾ ਪਾਣੀ ਸਾਨੂੰ ਪਾ ਕੇ ਦੇਵਾ ਸਾਨੂੰ ਸਰਕਾਰ ਜਗ੍ਹਾ ਤੂੜੀ ਵਾਸਤੇ।
ਪਾ ਕੇ ਦੇਵੇ ਸਾਨੂੰ।
ਸਾਨੂੰ ਜਗ੍ਹਾ ਨਹੀਂ ਹੈਗੀ, ਸਾਨੂੰ ਹੈ ਨਹੀਂ ਜਦ ਸਾਡੇ ਨੋਹ ਹੀ ਨਹੀਂ, ਕੁਛ ਨਹੀਂ, ਰਹਿਣ ਵਾਸਤੇ ਵੀ ਨਹੀਂ ਹੈਗੀ ਸਾਨੂੰ ਉਰੇ।
ਬਿਲਕੁਲ ਜੀ, ਗੱਲਬਾਤ ਜ਼ਰੂਰ ਕਰਾਂਗੇ, ਹੋਰ ਵੀ ਨਾਲ ਇੱਥੇ ਹਾਜ਼ਰ ਨੇ। ਅ, ਬੀਬੀ, ਕੀ ਲੱਗਦਾ, ਸਰਕਾਰਾਂ ਵੋਟਾਂ ਦਾ ਸਮਾਂ ਹੈ, ਅ, ਵੱਖ-ਵੱਖ ਸਿਆਸੀ ਪਾਰਟੀਆਂ ਪਿੰਡਾਂ 'ਚ ਪੁੱਜ ਰਹੀਆਂ, ਅਜਿਹੀ ਘਟਨਾ ਹੋਈ ਹੋਵੇ ਇੱਥੇ ਕੋਈ ਨਹੀਂ ਪੁੱਜਿਆ?
ਸਾਡੇ ਹਜੇ ਵੋਟ ਨੂੰ ਨਹੀਂ ਪੁੱਜੇ, ਜਦ ਹੁਣ ਵੋਟ ਨੂੰ ਪੁੱਜੂਗੇ ਕੋਈ ਵੀ। ਅਸੀਂ ਵੋਟ ਦਾ ਪਾਣੀ ਹੈ ਨਹੀਂ, ਸਾਡੀ ਵੋਟ ਹੀ ਨਹੀਂ, ਅਸੀਂ ਮਤਲਬ ਹੀ ਨਹੀਂ ਸਾਡੀ ਵੋਟ ਦਾ। ਜਦ ਸਾਡਾ ਕੁਝ ਹੈ ਹੀ ਨਹੀਂ ਰਿਹਾ ਤਾਂ ਸਾਡੀ ਵੋਟ ਦਾ ਵੀ ਮਤਲਬ ਨਹੀਂ ਕੋਈ। ਅਸੀਂ ਪਾਣੀ ਕਿਸੇ ਨੂੰ ਨਹੀਂ ਵੋਟ, ਸਾਡੇ ਜਿੰਨੇ ਪੱਚੀ ਤੀਹ ਘਰ ਆ, ਅਸੀਂ ਵੋਟ ਹੀ ਨਹੀਂ ਪਾਣੀ,
ਪਾਣੀਆਂ ਕਾਹਨੂੰ, ਅਸੀਂ ਕਾਹਨੂੰ ਪਾਣੀ, ਜਾਂ ਸਾਡਾ ਮਸਲਾ ਨਹੀਂ ਹੱਲ ਕੋਈ ਤਾਂ ਅਸੀਂ ਪਾਣੀਆਂ
ਅਸੀਂ ਬਥੇਰੀਆਂ ਪਾ ਲਈਆਂ ਵੀਰ ਜੀ ਵੋਟਾਂ, ਸਾਨੂੰ ਕੁਛ ਵੀ ਨਹੀਂ ਸਾਨੂੰ
ਨਾ ਸਾਡਾ ਕੁਛ ਹੈਗਾ ਇੱਥੇ। ਵੋਟਾਂ ਪਾਉਂਦੇ ਆ ਗਏ ਇੰਨੇ ਚਿਰ ਦੇ,
ਫਰੀ ਖਾਂਦੀ ਜਾਂਦੀ ਆ ਸਾਡੀਆਂ ਵੋਟਾਂ ਦਾ, ਫਰੀ
ਫਰੀ ਖੰਡ ਜਾਣੀ ਸਾਡੀਆਂ ਵੋਟਾਂ,
ਸਾਨੂੰ ਕੁਛ ਨਹੀਂ।
ਖਾਂਦੀ, ਸਾਨੂੰ ਕੋਈ ਨਹੀਂ
ਹਰ ਪਿੰਡ 'ਚ ਪੰਜ
ਸਾਡਾ ਕੁਛ ਨਹੀਂ
ਦਿੰਦਾ ਇੱਥੇ।
ਪੰਜ ਮਰਲੇ ਜ਼ਮੀਨ ਮਿਲੀ ਵੀ ਹੈ।
ਬਣਾਇਆ ਨਹੀਂ ਹੈ।
ਇਸ ਪਿੰਡ 'ਚ ਵੋਟ ਲੈਂਦੇ ਆ ਨਾ, ਇੱਥੇ ਕੋਈ ਪੰਜ ਮਰਲੇ ਦਾ ਦੇਵਾ, ਦੋ ਮਰਲੇ। ਇਹ ਅਸੀਂ ਆਪਣੀ ਜ਼ੋਰ ਨਾਲ ਰੋਕ ਲਈ ਵੀ ਆਪਣੇ ਡੰਗਰ ਪਸ਼ੂ ਪਾਲ ਲਈਏ, ਗਰੀਬ ਲੋਕ ਆ ਅਸੀਂ ਵੀ, ਅਸੀਂ ਚੱਲ
ਗਰੀਬ ਲੋਕ ਆ, ਕਿਸੇ ਡੰਗਰ ਬੰਨਣੇ ਨੂੰ ਜਗ੍ਹਾ ਨਹੀਂ
ਦਿਹਾੜੀਦਾਰ ਲੋਕ, ਅਸੀਂ ਕਿੱਥੇ ਨੂੰ ਜਾਣਾ?
ਅਸੀਂ ਵੀ ਆਪਣੇ ਥੋੜ੍ਹਾ ਥੋੜ੍ਹਾ ਰੋਕ ਕੇ ਵੀ ਆਪਣੇ ਡੰਗਰਾਂ ਨੂੰ ਘਾਹ ਘਾਹ ਖਵਾ ਲਈਏ, ਆਪਣੇ ਡੰਗਰ ਬੰਨ੍ਹ ਲਈਏ।
ਜਿਹੜਾ ਅਸੀਂ ਕਮਾਉਂਦੇ ਉਹੀ ਅਸੀਂ ਦੇ ਦੇ ਆ ਜਾਂਦੇ ਆ।
ਦੇਖੋ, ਸਾਡੇ ਡੰਗਰ ਵੀ ਬੰਨੇ ਤਾਂ ਉਹ ਵੀ ਚੋਰੀ ਕੀਤੇ ਲੋਕਾਂ ਨੇ, ਅਸੀਂ ਉਹ ਵੀ ਨਹੀਂ ਕਿਸੇ ਤੇ ਮੰਗ ਕੀਤੀ, ਤਾਂ ਵੀ ਨਹੀਂ।
ਅਸੀਂ ਕਿਹੜੇ ਮੰਗ ਕਰੀ ਕਿਸੇ
ਸਾਡੀਆਂ ਬੱਕਰੀਆਂ ਇਹ ਵੀ ਘਰੀ ਦੋ ਕੁ ਬੰਦੇ ਤੇ ਉਹਨੇ ਜ਼ੋਰ ਨਾਲ ਕੱਢ ਲਈਆਂ, ਨਹੀਂ ਉਹ ਵੀ ਫੂਕਤੀਆਂ ਤੇ ਨਹੀਂ ਲੋਕਾਂ ਨੇ, ਕਿਸੇ ਨੇ ਅੱਗ ਲਾਈ ਨਾ ਲਾਈ, ਸਾਨੂੰ ਕੋਈ ਪਤਾ ਨਹੀਂ ਇਸ ਵਕਤ ਹੈਂ। ਹੁਣ ਅਸੀਂ ਕਰ ਕਿਆ ਸਕਦੇ? ਸਾਡੇ ਡੰਗਰ ਭੁੱਖੇ ਮਰਿਆ ਕਰਦੇ, ਇੱਕ ਇੱਕ ਨਿਆਣੇ ਦੋ ਦੋ ਨੂੰ ਅਸੀਂ ਡੰਗਰ ਚੁਗਣੇ ਨੂੰ ਛੱਡੇ, ਕਿੱਥੇ ਦੇ ਪਾਈਏ? ਕਿਸੇ ਤੇ ਮੰਗਣ ਵੀ ਜਾਈਏ ਟੋਕਰੀ, ਇਸ ਵਕਤ ਤਾਂ ਸਾਡੀ ਜੇਬ ਵੀ ਖਾਲੀ ਹੈ।
ਲੱਗਦਾ ਨਹੀਂ ਹੈ ਜਿਵੇਂ ਅ, ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈ ਉਹਨਾਂ ਨੂੰ ਤੁਹਾਡੇ ਤੱਕ ਪਹੁੰਚ ਕਰਨੀ ਚਾਹੀਦੀ ਹੈ, ਇਸ ਪਿੰਡ ਤੱਕ ਪਹੁੰਚ ਕਰਨੀ ਚਾਹੀਦੀ ਹੈ, ਕਿਉਂਕਿ ਸਾਡੇ ਖਾਸ ਕਰਕੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈ ਉਹ ਬਾਹਰ ਵਿਦੇਸ਼ਾਂ 'ਚ ਜਾ ਕੇ ਵੀ ਸੇਵਾ ਕਰਦੀਆਂ, ਇੱਥੇ ਦੇ ਲੋਕਾਂ ਦੀ ਸੇਵਾ ਕਰਨ ਵਾਸਤੇ ਅਪੀਲ ਕਰਦੇ ਹੋ ਸਮਾਜ ਸੇਵੀ ਸੰਸਥਾ?
ਅਸੀਂ ਤਾਂ ਉਹ ਤਾਂ ਆਉਣਾ ਚਾਹੀਦਾ ਤਾਂ ਉਹਨਾਂ ਨੂੰ, ਜਦ ਨਹੀਂ ਕੋਈ ਆਏ, ਪੁੱਜਦੇ ਨਹੀਂ ਸਾਡੇ ਕੋਲ ਆ ਕੇ ਕੋਈ। ਜਦ ਵੋਟ ਹੁੰਦੀ ਤਾਂ ਆ ਜਾਂਦੇ ਹੱਥ ਜੋੜਦੇ ਸਾਰੇ, ਸਾਨੂੰ ਵੋਟ ਸਾਨੂੰ। ਹੁਣ ਨਹੀਂ ਅਸੀਂ, ਸਾਨੂੰ ਹੁਣ ਮਤਲਬ ਹੀ ਨਹੀਂ ਹੈ।
ਵੋਟਾਂ ਦਾ ਮਤਲਬ ਆ, ਅਸੀਂ ਤਾਂ ਨਹੀਂ ਪਾਣੀਆਂ
ਮਤਲਬ ਹੀ ਨਹੀਂ ਹੈ ਸਾਨੂੰ
ਹੁਣ ਅਸੀਂ
ਕਿਸੇ ਨੂੰ ਵੋਟਾਂ
ਵੋਟ ਪਾਣੇ ਦਾ,
ਵੋਟ ਪਾਣੀ,
ਜਦ
ਅਸੀਂ ਪਾਣੀ ਨਹੀਂ
ਸਾਡਾ ਹੱਲ ਹੋ ਗਿਆ, ਸਾਡਾ ਹੱਲ ਕਰਤਾ ਤਾਂ ਵੋਟ ਪੈ ਜੂਗੀ, ਨਹੀਂ
ਤੱਕ ਸਾਡਾ ਇਹ ਨਹੀਂ ਹੋਇਆ ਨਹੀਂ ਅਸੀਂ ਤਾਂ
ਨਹੀਂ ਸਾਡਾ ਹੱਲ ਨਹੀਂ ਕੀਤਾ, ਅਸੀਂ ਵੋਟ ਵੀ ਨਹੀਂ
ਸਾਡੀ ਕੋਈ ਵੋਟ ਨਹੀਂ।
ਅਸੀਂ ਕੋਈ ਵੋਟ ਨਹੀਂ ਪਾਣੀ।
ਇੰਨੀ ਦੁਨ ਸਾਡੇ ਪੱਚੀ ਤੀਹ ਘਰ ਹੈ।
ਮਾਤਾ ਜੀ, ਕੀ ਲੱਗਦਾ ਤੁਹਾਡਾ ਵੀ ਇੱਥੇ ਸਮਾਨ ਸੀਗਾ?
ਹਾਂ ਨਹੀਂ ਸਾਡੇ ਕੋਲੋਂ ਆਵੇ ਨਾ ਕੋਈ
ਸਾਡਾ ਵੀ ਇੱਥੇ ਹੀ ਆ ਸਭ ਕੁਛ ਹੀ।
ਸਭ ਹੀ ਸਭ ਸਾਰਿਆਂ ਦਾ ਇੱਥੇ ਹੀ ਆ ਜੀ।
ਸਾਡੇ ਕੋਲ ਕੋਈ ਥੈਂ ਨਹੀਂ ਆ ਕਿੱਥੇ ਅਸੀਂ ਆਪਣਾ ਸਮਾਨ ਰੱਖਣਾ, ਕਿੱਥੇ ਅਸੀਂ ਇਹ ਕਰਨਾ।
ਸਾਡੇ ਮੌਕਾ ਦੇਖ ਲਵਾ, ਘਰਾਂ ਲਾ ਕੇ ਇੱਕ ਇੱਕ ਦੋ ਦੋ ਪਸ਼ੂ ਆ ਸਾਡੇ,
ਗਰੀਬ ਲੋਕ ਅਸੀਂ, ਉਹੀ ਕਮਾਉਂਦੇ ਉਹੀ ਅਸੀਂ ਖਾਂਦੇ। ਮਾਲ ਰੱਖਣ ਬੰਨਣੇ ਨੂੰ ਥੈਂ ਨਹੀਂ ਆ ਸਾਡੇ, ਕੋਈ ਨਹੀਂ ਆ। ਤੂੜੀਆਂ ਮਹਿੰਗੇ ਭਾਅ ਦੀਆਂ ਤੂੜੀਆਂ ਲਈਆਂ ਅਸੀਂ, ਧੁੱਪਾਂ ਛਾਵਾਂ ਦੇਖੀਆਂ ਅਸੀਂ, ਸਭ ਕੁਝ ਦੇਖਿਆ ਅਸੀਂ, ਜਲੇ ਵੀ ਤਾਂ ਅਸੀਂ ਲੋਕਾਂ ਦੀ ਅਸੀਂ ਦਿਹਾੜੀਆਂ ਕਰਕੇ ਤੂੜੀਆਂ ਲਈਆਂ ਅਸੀਂ।
ਇੱਕ ਇੱਕ ਛੇਲੂ ਬੱਕਰੂ ਪਾਲ ਲਾਂਗੇ, ਵੇਚ ਕੇ ਅਸੀਂ ਗੁਜ਼ਾਰਾ ਕਰੂੰਗੇ।
ਕੋਈ ਕੱਲ੍ਹ ਦਾ ਇੱਥੇ ਖੜਾ ਨਹੀਂ ਹੋਇਆ ਆ ਕੇ, ਨਾ ਕਿਸੇ ਨੇ ਪੁੱਛੇ ਨਾ ਕਿਸੇ ਨੇ ਗਿਣੇ ਵੀ ਕਿਆ ਹੋਇਆ ਤੁਹਾਡੇ ਨਾਲ ਕਿਆ ਨਾ ਹੋਇਆ। ਮਰ ਗਏ ਅਸੀਂ ਰਾੜਾ ਮਾਰਦੇ, ਪਾਣੀ ਮਰ ਗਏ ਸਿਰਾਂ ਪਰ ਢੋਂਦੇ ਅਸੀਂ, ਕਿਸੇ ਨੇ ਸਾਡਾ ਇਹ ਨਹੀਂ ਕਰਿਆ, ਸਾਡਾ ਕਿਸੇ ਨੇ ਇਹ ਨਹੀਂ ਕਰਿਆ।
ਇਹ ਕਿਹੜੇ ਸਿਰਾਂ ਪਰ ਬੁਝਣੇ ਵਾਲੀ ਤੀ ਅੱਗ,
ਨਾ ਸਾਨੂੰ ਕੱਲ੍ਹ ਦਾ ਕੋਈ ਆਇਆ, ਬਾਰਾਂ ਇੱਕ ਵਜੇ ਦੀ ਅੱਗ ਲੱਗੀ ਵੀ ਤੇ ਸਾਨੂੰ ਕਿਸੇ ਨੇ ਇੰਨਾ ਨਹੀਂ ਪੁੱਛਿਆ ਵੀ ਤੁਹਾਡੇ ਕਿਹਦੇ ਤੂੜੀ ਹੈਗੀ ਡੰਗਰਾਂ ਨੂੰ ਪਾਣੀ ਨੂੰ ਕਿ ਨਾ। ਸਾਡੇ ਅਸੀਂ ਅੱਜ ਝੂਠ ਪਾਏ ਮੈਂ ਸਾਨੂੰ ਲਿਆ ਕੇ ਅਸੀਂ ਅਸੀਂ ਲੋਕਾਂ ਨੇ ਦਿਹਾੜੀਦਾਰਾਂ ਨੇ ਕਿੱਥੇ ਨੂੰ ਜਾਣਾ?
ਇਹ ਸਾਬਾਂ ਦੇ ਹੱਥ ਜੋੜ ਜੋੜ ਕੇ
ਵੋਟਾਂ ਤੋਂ ਸਾਰੇ ਹੱਥ ਜੋੜ ਕੇ ਖੜਦੇ ਸਾਡੇ ਕੋਲ, ਸਾਡੇ ਕੱਲ੍ਹ ਦੇ ਨੇ ਕਿਸੇ ਨੇ ਦੇਖਿਆ ਨਹੀਂ ਸਾਨੂੰ ਆ ਕੇ।
ਕੱਲ ਨੂੰ ਨਹੀਂ ਦੇਖਿਆ ਕਿਸੇ
ਬਿਲਕੁਲ ਜੀ, ਵੱਡਾ ਸਵਾਲ ਹੈਗਾ ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਲਈ ਵੀ, ਜਿਵੇਂ ਇਹਨਾਂ ਨੇ ਕਿਹਾ ਕਿ ਵੋਟਾਂ ਸਮੇਂ ਤਾਂ ਆ ਕੇ, ਹੁਣ ਵੋਟਾਂ ਦਾ ਸਮਾਂ ਵੀ ਹੈਗਾ ਏ, ਪਰ ਜੇ ਵੋਟਾਂ ਦੇ ਸਮੇਂ ਆ ਕੇ ਵੀ ਇਹਨਾਂ ਦੇ ਸਿਆਸੀ ਆਗੂ ਪਹੁੰਚ ਨਹੀਂ ਕਰ ਰਹੇ, ਸਾਰ ਨਹੀਂ ਲੈ ਰਹੇ। ਕੱਲ੍ਹ ਦੀ ਅੱਗ ਜਿਹੜੀ ਲੱਗੀ ਹੋਈ ਸੀ, ਹਲੇ ਵੀ ਮੈਂ ਤਸਵੀਰਾਂ ਦਿਖਾਊਂਗਾ ਕਿ ਅੱਗ ਜਿਹੜੀ ਆ ਉਸੇ ਤਰ੍ਹਾਂ ਜਿਹੜੇ ਇਹਨਾਂ ਨੇ ਢੇਰ ਲਾਏ ਸੀ ਇੱਥੇ, ਭਾਵੇਂ ਗੋਹੇ ਦੇ ਢੇਰ ਲੱਗੇ ਸੀ, ਭਾਵੇਂ ਤੂੜੀ ਦੇ ਕੁੱਪ ਸੀਗੇ, ਭਾਵੇਂ ਛੰਨਾ ਸੀਗੀਆਂ, ਉਹਨਾਂ ਨੂੰ ਅੱਗ ਜਿਹੜੀ ਆ ਹਜੇ ਵੀ ਧੁਖਦੀ ਨਜ਼ਰ ਆ ਰਹੀ ਹੈ। ਪਰ ਜਿਸ ਦੇ ਨਾਲ ਇਸ ਅੱਗ ਦੇ ਨਾਲ ਇਹਨਾਂ ਲੋਕਾਂ ਦਾ ਜਿਹੜਾ ਏ ਉਹ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਹਨਾਂ ਦੀ ਜਿਹੜੀ ਪਸ਼ੂਆਂ ਦੀ ਤੂੜੀ ਸੀ ਉਹ ਸੜ ਕੇ ਸੁਆਹ ਹੋ ਗਈ ਹੈ। ਕਿਤੇ ਨਾ ਕਿਤੇ ਇਹਨਾਂ ਦੇ ਦਿਲ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸਾ ਵੀ ਹੈਗਾ ਹੈ, ਕਿਉਂਕਿ ਪੰਜਾਬ ਦਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇੱਥੇ ਇਹਨਾਂ ਤੱਕ ਨਹੀਂ ਪਹੁੰਚਿਆ। ਜਿਵੇਂ ਸਾਨੂੰ ਸਰਪੰਚ ਸਾਹਿਬ ਉਹਨਾਂ ਨੇ ਦੱਸਿਆ ਕਿ ਅਸੀਂ ਪੁਲਿਸ ਥਾਣਾ ਕੀਰਤਪੁਰ ਸਾਹਿਬ ਵਿਖੇ ਵੀ ਫੋਨ ਕੀਤਾ, ਉਸ ਫੋਨ ਕਰਨ ਤੋਂ ਬਾਵਜੂਦ ਵੀ ਨਾ ਤਾਂ ਕੋਈ ਪੰਜਾਬ ਤੋਂ ਇੱਥੇ ਕੋਈ ਮਦਦ ਆਈ ਹੈ ਤੇ ਨਾ ਕੋਈ ਸਰਕਾਰੀ ਪ੍ਰਸ਼ਾਸਨ ਅਧਿਕਾਰੀ ਇੱਥੇ ਪਹੁੰਚਿਆ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਸਾਡੀ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਇਹਨਾਂ ਦੀ ਸਾਰ ਲੈਣ ਵਾਸਤੇ ਕੌਣ ਇੱਥੇ ਪਹੁੰਚਦਾ ਹੈ, ਜਾਂ ਜਿਵੇਂ ਪਿੰਡ ਦੀਆਂ ਬੀਬੀਆਂ ਨੇ ਬੇਨਤੀ ਕੀਤੀ ਹੈ ਸਮਾਜ ਸੇਵੀ ਸੰਸਥਾ ਨੂੰ ਕਿ ਉਹ ਸਾਡੀ ਬਾਂਹ ਜ਼ਰੂਰ ਫੜਨ, ਕਿਉਂਕਿ ਇਹਨਾਂ ਕੋਲ ਆਪਣੇ ਪਸ਼ੂਆਂ ਦੇ ਲਈ ਕੋਈ ਵੀ ਚਾਰਾ ਨਹੀਂ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।